ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਕਿਉਂ ਛੱਡਣਗੇ ਪੰਜਾਬ ਦੇ ਮੁੱਖ ਮੰਤਰੀ CM Bhagwant ਮਾਨ, ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ। ਔਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਬਹੁਤ ਵੱਡੀ ਧਮਕੀ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਆ ਤੁਹਾਡੇ ਸਾਹਮਣੇ ਹੀ ਸੁਣਾਉਣ ਜਾ ਰਿਹਾ। ਉਹ ਵੀ ਦਰਅਸਲ ਦੇ ਵਿੱਚ ਬਾਦਲਾਂ ਦੇ ਪਿੱਠੂ ਬਣ ਕੇ ਖੜ ਗਏ ਨੇ ਕਿ ਜਦੋਂ ਸਾਡੀ ਪੰਜਾਬ ਦੇ ਅੰਦਰ ਸਰਕਾਰ ਆਉਂਦੀ ਹੈ ਤਾਂ ਅਸੀਂ ਤੁਹਾਡਾ ਹਾਲ ਉਹ ਕਰਾਂਗੇ ਕਿ ਤੁਸੀਂ ਯਾਦ ਰੱਖੋਗੇ। ਦੋ ਵੱਡੀਆਂ ਖਬਰਾਂ ਨੇ ਪੰਜਾਬ ਦੇ ਵਿੱਚ, ਇਹਨਾਂ ਖਬਰਾਂ ਨੇ ਤਹਿਲਕਾ ਹੀ ਮਚਾ ਦਿੱਤਾ ਹੈ ਕਿ ਇੱਕ ਤਾਂ Bikram Singh Majithia ਨੂੰ ਕਿਉਂ ਛੱਡਣਗੇ ਪੰਜਾਬ ਦੇ ਮੁੱਖ ਮੰਤਰੀ, ਔਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਲਕਿ ਨਾਲ ਹੀ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦੇ ਦਿੱਤੀ ਕਿ ਜਦੋਂ ਸਾਡੀ ਸਰਕਾਰ ਆਈ ਕਾਂਗਰਸ ਦੀ, ਅਸੀਂ ਤੁਹਾਡਾ ਉਹ ਹਾਲ ਕਰਾਂਗੇ ਕਿ ਤੁਸੀਂ ਕਈ ਪੀੜ੍ਹੀਆਂ ਤੱਕ ਯਾਦ ਰੱਖੋਗੇ। ਔਰ ਦੂਜੇ ਪਾਸੇ ਚੰਨੀ, ਖਹਿਰਾ, ਬਾਜਵਾ, ਬਹੁਤ ਸਾਰੇ ਲੀਡਰ, ਇਸ ਕਾਂਗਰਸ ਦਾ ਅਸਲੀ ਚਿਹਰਾ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਦਿਖਾਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਸਾਹਿਬ, Bikram Singh Majithia ਦਾ ਕੇਸ ਬੜਾ ਹਾਈਲਾਈਟ ਆ ਪੰਜਾਬ ਦੇ ਅੰਦਰ। ਆਖਿਰ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਸੀ ਕਿ Bikram Singh Majithia ਦੇ ਕੇਸ ਨੂੰ ਕੀ ਭਗਵੰਤ ਮਾਨ ਸਿਰੇ ਲਾਉਣਗੇ। ਇਹ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ, ਪਰ ਅੱਜ ਜਿਹੜੀ ਖਬਰ ਹੈ ਬੜੀ ਹੀ ਅਹਿਮ ਖਬਰ ਆ Bikram Singh Majithia ਦੇ ਉੱਤੇ, ਜਿਹੜੀ ਕਿ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ Bikram Singh Majithia ਦਾ ਵਿਰੋਧ ਹੁੰਦਾ ਹੈ। ਬਹੁਤ ਸਾਰੇ ਲੀਡਰ ਕਾਂਗਰਸ ਦੇ, ਹੋਰ ਬਾਕੀ BJP ਦੇ, ਜਿਵੇਂ ਕਿ ਰਵਨੀਤ ਬਿੱਟੂ, ਬਹੁਤ ਸਾਰੇ ਲੀਡਰ ਯਾਨੀ ਉਹਦੇ ਹੱਕ ਦੇ ਵਿੱਚ ਵੀ ਬੋਲੇ। ਆਖਿਰ ਮਾਨ ਸਰਕਾਰ ਨੂੰ ਝੂਠਾ ਠਹਿਰਾ ਦਿੱਤਾ, ਕਹਿੰਦੇ Bikram Singh Majithia ਦੀ ਗ੍ਰਿਫਤਾਰੀ ਗਲਤ ਹੋਈ ਹੈ ਔਰ ਨਜਾਇਜ਼ ਹੋਈ ਹੈ। ਪਰ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਕਹਿਣਾ ਮੰਨ ਕੇ ਉਹਨਾਂ ਬਾਦਲਾਂ ਤੇ ਉਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਕੀਤਾ, ਜਿਨ੍ਹਾਂ ਨੂੰ ਕੋਈ ਪੰਜਾਬ ਦੇ ਅੱਜ ਤੱਕ ਮੁੱਖ ਮੰਤਰੀ ਨੇ ਹੱਥ ਪਾਉਣ ਦੀ ਜੁਰਤ ਨਹੀਂ ਕੀਤੀ। ਪਰ ਜਿਹੜੀ ਅੱਜ ਦੀ ਖਬਰ ਆ ਪੰਜਾਬ ਦੇ ਲੋਕਾਂ ਲਈ ਬੜੀ ਅਹਿਮ ਖਬਰ ਹੈ, ਕਿਉਂਕਿ Bikram Singh Majithia ਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਸਾਹਿਬ ਡਿਬਰੂਗੜ੍ਹ ਦੇ ਵਿੱਚ ਭੇਜਣਗੇ ਔਰ ਦੂਜੇ ਪਾਸੇ ਬਾਜੀ ਪਲਟ ਜਾਂਦੀ ਹੈ, ਕਿਉਂਕਿ Bikram Singh Majithia, ਬਹੁਤ ਸਾਰੇ ਉਹਨਾਂ ਦੇ ਅਕਾਲੀ ਦਲ ਆਗੂ, ਬਹੁਤ ਸਾਰੇ ਉਹਨਾਂ ਦੇ ਵਕੀਲ ਵੱਡੇ ਵੱਡੇ ਦਾਅਵੇ ਕੀਤੇ, ਕਹਿੰਦੇ ਹਿਮਾਚਲ ਦੇ ਵਿੱਚ ਨਾ ਹੀ ਕੋਈ ਪ੍ਰਾਪਰਟੀ ਹੈ ਔਰ ਨਾ ਹੀ ਤਸਕਰੀ ਦਾ ਕੋਈ ਆਰੋਪ ਆ Bikram Singh Majithia ਦੇ ਉੱਤੇ, ਕਿਉਂਕਿ ਪਹਿਲਾਂ ਵੀ ਕਈ ਵਾਰ Bikram Singh Majithia ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਉਹਦਾ ਹਵਾਲਾ ਦਿੰਦੇ ਹੋਇਆ ਕਿ ਸਾਨੂੰ ਤਾਂ ਸੁਪਰੀਮ ਕੋਰਟ ਤੱਕ ਨੇ ਯਾਨੀ ਬਰੀ ਕਰ ਦਿੱਤਾ ਹੈ ਤੇ ਅੱਜ ਦੀ ਸਰਕਾਰ ਸਾਨੂੰ ਕਿਵੇਂ ਰੱਖ ਲੂਗੀ। ਇਹ ਗੱਲਾਂ ਬਾਤਾਂ ਤੇ ਵੀ ਬਹੁਤ ਵੱਡੀ ਚਰਚਾ ਤੁਹਾਡੇ ਸਾਹਮਣੇ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਆਖਰ Bikram Singh Majithia ਨੂੰ ਲੈ ਕੇ ਕਿਵੇਂ ਵੱਡਾ ਮੋੜ ਆ ਗਿਆ। ਔਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਯਾਨੀ ਕਾਂਗਰਸ ਦੇ ਬਹੁਤ ਹੀ ਵੱਡੇ ਲੀਡਰ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਕਿਵੇਂ ਦਿੱਤੀ ਹੈ, ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਮਾਮਲਾ ਕੀ ਹੈ। ਕਿ Bikram Singh Majithia ਔਰ ਬਾਦਲਾਂ ਦੇ ਪਿੱਠੂ ਬਣ ਕੇ ਰੰਧਾਵਾ ਕੀ ਕਹਿ ਰਹੇ ਨੇ ਮੁੱਖ ਮੰਤਰੀ ਔਰ ਪ੍ਰਸ਼ਾਸਨ ਨੂੰ, ਸੁਣੋ।
ਜਿਹੜਾ ਤੂੰ ਕਿਹਾ ਨਾ 21 ਦੀ 51 ਮੋੜਾਂਗੇ, ਨਹੀਂ, ਇੱਕੀਆਂ ਦੀ 121 ਕਰਕੇ ਮੋੜਾਂਗੇ। ਜੋ ਮੁੱਖ ਮੰਤਰੀ ਭਾਸ਼ਣ ਕਰਦਾ, ਉਹ ਹੈਲੋ, ਉਹ ਹੈਲੋ। ਮੁੱਖ ਮੰਤਰੀ ਸਾਹਿਬ, ਇਹ ਹੈਲੋ ਬਹੁਤੀ ਦੇਰ ਨਹੀਂ ਚੱਲਣੀ, ਇਹ ਹੈਲੋ ਤੇਰੀ ਅਸੀਂ ਬੰਦ ਕਰ ਦਿਆਂਗੇ। ਕਦੀ ਕਹਿ ਦਿੰਦਾ ਇੱਕ ਇੱਕ ਘੰਟੇ ਬਾਅਦ ਖਬਰ ਦੱਸੂ, ਤਾਂ ਤੂੰ ਇੱਕ ਘੰਟਾ ਕਰ ਲਿਓ ਨਾ, ਇੱਕ ਮਿੰਟ ਲਾ। ਤੇ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ, ਆਪਣੇ ਆਪ ਨੂੰ ਸੁਧਾਰ ਲਓ। ਜਿਸ ਦਿਨ ਕਾਂਗਰਸ ਦੀ ਗਵਰਨਮੈਂਟ ਆਈ, ਉਹ ਹਾਲ ਕਰਾਂਗੇ ਜਿਹੜੇ ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ।
ਤਾਂ ਸੁਣ ਲਿਓ ਪੰਜਾਬ ਵਾਲਿਓ, ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਦੇ ਮੁੱਖ ਮੰਤਰੀ ਔਰ ਪੂਰੇ ਪੰਜਾਬ ਦੇ ਅਫਸਰਾਂ ਨੂੰ ਧਮਕੀ ਦੇ ਗਏ ਨੇ। ਕਹਿੰਦਾ ਜਿਸ ਦਿਨ ਕਾਂਗਰਸ ਦੀ ਸਰਕਾਰ ਆਈ ਤੁਹਾਡਾ ਉਹ ਹਾਲ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਯਾਦ ਰੱਖੋਗੇ। ਔਰ ਦੂਜੇ ਪਾਸੇ ਦੇਖੋ ਵੀ ਜਿਵੇਂ ਬਾਦਲਾਂ ਦੇ ਪਿੱਠੂ ਬਣ ਕੇ ਇਹਨਾਂ ਦੇ ਖਹਿਰਾ, ਚੰਨੀ, ਬਾਜਵਾ, ਪਤਾ ਨਹੀਂ ਕਿਹੜੇ ਕਿਹੜੇ ਲੀਡਰ, ਔਰ ਬੀਜੇਪੀ ਦਾ ਰਵਨੀਤ ਬਿੱਟੂ, ਬਹੁਤ ਸਾਰੇ ਲੀਡਰ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਵੀ ਬੋਲੇ ਔਰ ਪੰਜਾਬ ਦੀ ਜਨਤਾ ਦਾ ਜਿਹੜਾ ਫੈਸਲਾ ਦਿੱਤਾ ਸਰਕਾਰ ਨੂੰ ਕਿ ਇਹਨਾਂ ਬਾਦਲਾਂ ਦੇ ਉੱਤੇ ਐਕਸ਼ਨ ਕਰੋ, ਪੰਜਾਬ ਦੀ ਜਨਤਾ ਦੇ ਸਵਾਲ ਸੀ, ਉਹਨਾਂ ਜਨਤਾ ਦੇ ਸਵਾਲਾਂ ਦਾ ਵੀ ਘਾਣ ਕਰਦੇ ਹੋਇਆ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀਆਂ ਨੇ। ਇਹਨਾਂ ਬਾਦਲਾਂ ਨੇ ਵੀ ਦਿੱਤੀਆਂ, ਤੁਹਾਡੇ ਸਾਹਮਣੇ ਹੀ ਦਿੱਤੀਆਂ ਨੇ। ਔਰ ਬਾਅਦ ਦੇ ਵਿੱਚ ਜਦੋਂ ਥੋੜਾ ਜਿਹਾ ਤਾਅ ਲੱਗਦਾ, ਚੰਨੀ ਦਾ ਕਹਿ ਦਿੰਦਾ ਮੈਨੂੰ ਤਾਂ ਐਂ ਲੱਗਦਾ ਸੀ, ਕਹਿੰਦਾ ਜਿਵੇਂ ਕਿਤੇ ਪ੍ਰਗਟ ਫੜ ਲਿਆ, ਯਾਨੀ ਜਦੋਂ ਇਹਨੂੰ ਲੱਗਿਆ ਸੇਕ ਤੇ ਉਦੋਂ ਬਦਲ ਗਿਆ। ਤਾਂ ਹੁਣ Bikram Singh Majithia ਤੇ ਆ ਜਾਓ, ਪੰਜਾਬ ਦੇ ਲੋਕਾਂ ਦੀ ਮੰਗ ਕੀ ਹੈ? ਪੰਜਾਬ ਦੇ ਲੋਕ ਕਹਿੰਦੇ Bikram Singh Majithia ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣਾ ਚਾਹੀਦਾ। ਇਹ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਮੁੱਖ ਮੰਤਰੀ CM Bhagwant Mann ਬਾਦਲਾਂ ਦੇ ਮਜੀਠੀਏ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪਹੁੰਚਾਊਗਾ। ਬਹੁਤੇ ਸਾਡੇ ਸਾਥੀਆਂ ਦੇ ਸਵਾਲ ਸੀ, ਕਹਿੰਦੇ ਮੁੱਖ ਮੰਤਰੀ ਸਾਹਿਬ ਕਿਤੇ Bikram Singh Majithia ਨੂੰ ਛੱਡ ਨਾ ਦੇਣ। ਪਰ ਦਰਅਸਲ ਦੇ ਵਿੱਚ Bikram Singh Majithia ਦੀ ਸ਼ਾਮਤ ਆ ਚੁੱਕੀ ਹੈ, ਯਾਨੀ ਪੰਜਾਬ ਦੀ ਸਰਕਾਰ ਨੇ ਰਣਨੀਤੀ ਬਣਾ ਲਈ ਹੈ ਪੰਜਾਬ ਦੇ ਲੋਕਾਂ ਦੇ ਕਹਿਣ ਤੇ, ਕਿਉਂਕਿ ਪੰਜਾਬ ਦੇ ਵਿੱਚ ਸਰਵੇ ਕੀਤੇ ਗਏ ਇੱਕ ਨਿਊਜ਼ ਦੇ ਦੁਆਰਾ ਤੇ ਭਾਈ Bikram Singh Majithia ਬਾਰੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਜਾਂ ਅਕਾਲੀ ਦਲ ਬਾਰੇ ਕੀ ਚਾਹੁੰਦੇ ਨੇ। ਲੋਕ ਪੰਜਾਬ ਦੇ ਅਕਾਲੀ ਦਲ ਨੂੰ ਵੀ ਗਾਲਾਂ ਕੱਢਦੇ ਨੇ ਤੇ ਇਹਨਾਂ ਮਜੀਠੀਆਂ ਤੋਂ ਬਹੁਤ ਸਾਰੇ ਅੱਕੇ ਹੋਏ ਲੋਕਾਂ ਦੇ ਸਵਾਲ ਪੰਜਾਬ ਦੀ ਸਰਕਾਰ ਨੂੰ ਸੌਂਪ ਦਿੱਤੇ ਗਏ ਨੇ। ਤੇ ਭਾਈ Bikram Singh Majithia ਇਹਨਾਂ ਬਾਦਲਾਂ ਦਾ ਬਹੁਤ ਵੱਡਾ ਤਸਕਰ, ਇਹ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਹੀਂ ਰਹਿਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਇਹਨੂੰ ਛੱਡਣਗੇ, ਪਰ ਜੇਲ੍ਹ ਦੇ ਵਿੱਚੋਂ ਨਹੀਂ, ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣਗੇ, ਯਾਨੀ ਆਹ ਜੇਲ੍ਹਾਂ ਤੋਂ ਛੁਟਕਾਰਾ ਪਾ ਦੇਣਗੇ। ਇਹੀ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਜਨਤਾ ਦੀ ਰਣਨੀਤੀ ਹੈ, ਕਿਉਂਕਿ ਇਹਨਾਂ ਬਾਦਲਾਂ ਨੇ ਜਿਹੜਾ ਘਾਣ ਕੀਤਾ ਹੈ, ਉਹ ਤਾਂ ਅਕਸਰ ਆਲਰੇਡੀ ਸਾਰਾ ਪੰਜਾਬ ਜਾਣਦਾ ਹੀ ਹੈ। ਔਰ ਦੂਜੇ ਪਾਸੇ ਜਿਹੜਾ Bikram Singh Majithia, ਐਵੇਂ ਨਹੀਂ ਐਡੀਆਂ ਐਡੀਆਂ ਸੰਪਤੀਆਂ ਬਣਦੀਆਂ ਅੱਜ ਤੱਕ ਕੋਈ ਵੀ ਲੀਡਰ ਦਾ। ਤੁਸੀਂ ਇਹ ਵੇਖੋ ਵੀ Bikram Singh Majithia ਕਿਹੜੇ ਵੇਲੇ ਮੁੱਖ ਮੰਤਰੀ ਬਣ ਗਿਆ ਪੰਜਾਬ ਦਾ, ਤੇ ਉਹਦੇ ਕੋਲ ਜਿਹੜੀ ਪ੍ਰਾਪਰਟੀ ਆ ਪੰਜਾਬ ਦੇ ਅੱਜ ਮੌਜੂਦਾ ਮੁੱਖ ਮੰਤਰੀ ਨਾਲੋਂ ਜ਼ਿਆਦਾ ਹੈਗੀ। ਇਹ ਗੱਲ ਤੈਅ ਹੈ, ਉਹਦਾ ਰਿਕਾਰਡ ਚੈੱਕ ਕੀਤਾ ਜਾਵੇ।
ਕਿਉਂਕਿ 161 ਕਰੋੜ ਤਾਂ ਉਹਦੇ ਖਾਤਿਆਂ ਦੇ ਵਿੱਚ ਹੀ ਦੱਸਿਆ ਜਾ ਰਿਹਾ। ਬਹੁਤ ਸਾਰੀ ਸੰਪਤੀ ਆਲਰੇਡੀ ਹੈਗੀ ਹੈ ਜਿਹੜੀ ਨਿੱਜੀ ਤੌਰ ਦੇ ਉੱਤੇ ਇਲੈਕਸ਼ਨਾਂ ਵੇਲੇ ਜਿਹੜੀ ਉਹ ਦਸਤਾਵੇਜ਼ ਦਾਖਲ ਕਰਨੇ ਪੈਂਦੇ ਆ ਐਫੀਡੇਵਿਟ ਦੇ ਦੁਆਰਾ, ਉਹ ਸੰਪਤੀ ਤੋਂ ਬਾਅਦ ਵੀ ਬਾਹਰ ਬਹੁਤ ਕੁਝ ਇਹ ਲਈ ਬੈਠੇ ਨੇ ਜਿਹੜਾ ਕਿ ਇਹਨਾਂ ਦੇ ਆਪਣੇ ਨਾਮ ਤੇ ਨਹੀਂ ਹੁੰਦਾ। ਕਿਉਂਕਿ ਅਕਸਰ ਬਹੁਤ ਵੱਡਾ ਰੌਲਾ ਪਿਆ, ਕਹਿੰਦੇ ਬਿਕਰਮ ਮਜੀਠੀਆ ਦੇ ਜਾਂ ਉਹਦੀ ਘਰਵਾਲੀ ਦੇ ਨਾਮ ਤੇ ਦਿਖਾਓ ਪ੍ਰਾਪਰਟੀ ਹੈਗੀ ਹੈ ਕਿ ਨਹੀਂ। ਪਰ ਜਿਹੜੀ ਇੱਕ ਔਰਤ ਦਾ ਜ਼ਿਕਰ ਹੋਇਆ ਸੀ ਕਿ 65 ਲੱਖ ਰੁਪਈਆ ਉਸ ਸਮੇਂ ਦੇ ਵਿੱਚ ਉਹਨੂੰ ਭੇਜਿਆ ਜਾਂਦਾ ਹੈ ਤੇ ਇੱਕ ਪ੍ਰਾਪਰਟੀ ਖਰੀਦੀ ਜਾਂਦੀ ਹੈ ਹਿਮਾਚਲ ਦੇ ਵਿੱਚ। ਬਾਰ-ਬਾਰ ਹਿਮਾਚਲ ਦਾ ਜ਼ਿਕਰ ਕਿਉਂ ਹੋ ਰਿਹਾ? ਮਾਮਲਾ ਕੁਝ ਗੜਬੜ ਤਾਂ ਹੈ, ਇਸ ਕਰਕੇ ਹੀ ਕੋਈ ਨਾ ਕੋਈ ਇੱਥੇ ਗੱਲ ਉੱਠਦੀ ਹੈ। ਤੇ Bikram Singh Majithia ਤਾਲਾ ਤੋੜਨ ਤੋਂ ਮਨਾ ਕਿਉਂ ਕਰਦਾ ਸੀਗਾ ਵਿਜੀਲੈਂਸ ਦੇ ਅਫਸਰਾਂ ਨੂੰ? ਜਿਹੜਾ ਕਿ ਇਹਨਾਂ ਦਾ ਹਿਮਾਚਲ ਦੇ ਵਿੱਚ ਉਹ ਮਹਿਲ ਬਣਿਆ ਹੋਇਆ, ਉਹਦੇ ਵਿੱਚ ਤਾਂ ਫਰਨੀਚਰ ਵੀ ਬਹੁਤ ਪੈਸਿਆਂ ਦਾ ਦੱਸ ਰਹੇ ਨੇ, ਕਹਿੰਦੇ ਕਰੋੜਾਂ ਦਾ ਜੀ। ਵੈਸੇ ਇਹਦੇ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਆਹ ਜੇਲ੍ਹਾਂ ਦੇ ਵਿੱਚੋਂ ਇਹਨੂੰ ਛੱਡੂਗਾ, ਪਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੇ ਨੇ, ਇਹ ਗੱਲ ਯਾਦ ਰੱਖਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।